ਟ੍ਰੈਫਿਕ ਬੜੀ ਹੁੰਦੀ ਹੈਗੀ ਹੈ। ਤੇ ਦੂਸਰਾ, ਜਿਹੜੇ ਤਿੰਨ ਤਿੰਨ ਚਾਰ ਚਾਰ ਜਿਹੜੇ ਮੁੰਡੇ ਮੂੰਹ ਬੰਨ੍ਹ ਕੇ ਪੁਲਿਸ ਆ ਗਈ, ਇੱਕ ਚੱਲਦਾ ਪਿਆ ਹੈਗਾ। ਆਪਾਂ ਇਹ ਚਾਹੁੰਦੇ ਹਾਂ ਕਿ ਇੱਕ ਦਾ ਹੋਰ ਪੂਰਾ ਡੇਰਾ ਬਾਬਾ ਨਾਨਕ ਉਹ ਨਾਕੇ ਦੇ ਨਾਲੋਂ ਪੀਸੀਆਰ ਵਾਲਾ ਜਿਹੜਾ ਜ਼ਿਆਦਾ ਬੈਟਰ ਆਪਾਂ ਸਮਝਦੇ ਹਾਂ। ਇੱਕ
ਲੱਗਿਆ ਤਾਂ ਉਹਨੂੰ ਅਸੀਂ ਲਾਗੂ ਕੀਤਾ।
ਸਭ ਤੋਂ ਪਹਿਲਾਂ ਤਾਂ ਜੀ ਜੋ ਨਸ਼ਾ ਹੈ, ਨਸ਼ਾ ਰੋਕਣਾ ਚਾਹੀਦਾ ਜੀ। ਹਾਂਜੀ।
ਹਾਂ, ਇਹ ਤੇ ਸਾਰਿਆਂ ਦੀ ਡਿਮਾਂਡ ਇਹੀ ਆ।
ਸਾਰਿਆਂ ਦੀ ਇਹੋ ਹੀ ਹੈ।
ਇਹ ਜਿਹੜੀ ਆ, ਇਹ ਤੁਹਾਡੇ ਔਰ ਸਾਡਾ ਜਿਹੜਾ ਤਾਲਮੇਲ ਹੋਊਗਾ।
ਗੁਰਦੁਆਰਾ ਵਾ, ਤਾਂ ਉਹ 'ਚ ਵੀ ਆਨੰਦ ਕਾਰਜ ਵਗੈਰਾ ਹੁੰਦੇ ਆ ਤੇ ਇੱਕ ਪੈਲਸ ਵੀ ਆ ਸਾਹਮਣੇ ਆਪੋਜੀਟ ਹੀ ਨੇ, ਤੇ ਉਹਨਾਂ ਦੀ ਟ੍ਰੈਫਿਕ ਦੋਨਾਂ ਪਾਸੇ ਗੁਰਦੁਆਰੇ ਦੀਆਂ ਵੀ ਗੱਡੀਆਂ ਲੱਗ ਜਾਂਦੀਆਂ ਤੇ ਉਹ ਜੋ ਪੈਲਸ ਦੀਆਂ ਵੀ ਲੱਗ ਜਾਂਦੀਆਂ ਨੇ, ਤੇ ਤਕਰੀਬਨ ਪਬਲਿਕ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਵੀ ਤਕਰੀਬਨ ਅੱਧਾ ਅੱਧਾ ਘੰਟਾ ਪਾਸ ਕਰਨ ਤੇ, ਅੱਧਾ ਕਿਲੋਮੀਟਰ ਦਾ ਮੈਂ ਜਿਹੜਾ ਅੱਧਾ ਘੰਟਾ ਪਾਸ ਕਰਨ ਤੇ ਲੱਗਦਾ ਜੀ। ਉਹਦਾ ਤਕਰੀਬਨ ਵੀ ਉਹ ਹੈ ਕਿ ਗੱਡੀਆਂ ਪਾਰਕਿੰਗ 'ਚ ਹੀ ਲੱਗਣ ਤੇ ਕਰਕੇ ਕਿਸ ਤਰ੍ਹਾਂ ਉਹ ਬੜੀ ਪ੍ਰੋਬਲਮ ਹੈ ਜੀ ਉੱਥੇ।
ਕੋਈ ਗੱਲ ਨਹੀਂ, ਮੈਂ ਇਹ ਇਹਨਾਂ ਨੂੰ ਨੋਟ ਕਰਵਾ ਦੇਣੀ ਵੀ ਜਿਹੜਾ ਪੈਲਸ ਆਗਾ। ਬੋਲਣਾ ਵਾ ਆਪਾਂ ਜੇ ਆਏ ਆ ਨਾ, ਆਪਾਂ ਕੁਛ ਨਾ ਕੁਛ ਬੋਲ ਕੇ ਜਾਣਾ। ਕਈ ਵਾਰ ਅਹ, ਆਫੀਸਰਾਂ ਵੱਲੋਂ ਜਿਹੜਾ ਪੰਜਾਬ ਸਰਕਾਰ ਦਾ ਵੀ ਉਪਰਾਲਾ ਵਾ ਕਿ ਸ- ਜਿਹੜੀ ਸੰਪਰਕ ਮੀਟਿੰਗ ਆ ਗਈ, ਇਹ ਪਬਲਿਕ ਨਾਲ ਤਾਲਮੇਲ ਕਰਕੇ ਜਿਹੜੀ ਹੈ ਨਾ ਮੀਟਿੰਗ ਕੀਤੀ ਜਾਵੇ। ਉਹ ਸਾਡੇ ਫਿਰ ਵੱਖ-ਵੱਖ ਥਾਵਾਂ ਤੇ ਜਿਹੜੇ ਸਾਡੇ ਸੀਨੀਅਰ ਆਫੀਸਰ ਜਾ ਰਹੇ, ਸਾਡੇ ਐਸਐਚਓ ਜਾ ਰਹੇ ਆ, ਅਸੀਂ ਪਬਲਿਕ ਨਾਲ ਆਮ ਮੀਟਿੰਗ ਜਿਹੜੀ ਕਰ ਰਹੇ ਆ, ਨਸ਼ਿਆਂ ਦੇ ਰਿਗਾਰਡਿੰਗ ਕਰ ਰਹੇ ਆ, ਚਾਈਨਾ ਡੋਰ ਦੇ ਰਿਗਾਰਡਿੰਗ ਕਰ ਰਹੇ ਆ। ਉਹਦੇ ਵਿੱਚ ਅਸੀਂ ਹਰ ਇੱਕ ਦਾ ਸੁਝਾਅ ਵੀ ਲੈਂਦੇ ਹਾਂ। ਜਦੋਂ ਜਿਸ ਵੀ ਜਗ੍ਹਾ ਤੇ ਜਾਂਦੇ, ਸੁਝਾਅ ਲੈਂਦੇ ਹਾਂ। ਜੋ ਜੋ ਫਿਰ ਸਾਨੂੰ ਉਹ ਸੁਝਾਅ ਦਿੰਦੇ ਆ, ਉਸ ਸੁਝਾਅ ਤੇ ਅਸੀਂ ਕੰਮ ਵੀ ਕਰਦੇ ਹਾਂ। ਜਿਵੇਂ ਕਿ ਅੱਜ ਵੀ ਬਹੁਤ ਸਾਰੇ ਸੁਝਾਅ ਜਿਹੜੇ ਇਸ ਜਗ੍ਹਾ ਤੇ ਸਾਡੇ ਸਾਹਮਣੇ ਆਏ ਆ। ਉਸ ਸੁਝਾਅ ਦੇ ਵਿੱਚ ਸਾਡਾ ਮੇਨ ਆ ਕਿ ਸਾਡੇ ਪੁਲਿਸ ਦਾ ਜਿਹੜਾ ਸਾਥ ਦਿਓ। ਅਗਰ ਜੇ ਤੁਹਾਡਾ ਸਾਥ ਹੋਏਗਾ ਤੇ ਆਪਾਂ ਸਭ ਕੁਝ ਕਰ ਸਕਦੇ ਆ। ਨਸ਼ੇ ਦੇ ਰਿਗਾਰਡਿੰਗ ਖਾਸ ਕਰਕੇ ਜਿਹੜਾ ਡੇਰਾ ਬਾਬਾ ਨਾਨਕ ਦੇ ਵਿੱਚ ਸਾਨੂੰ ਦੱਸਿਆ ਗਿਆ ਕਿ ਨਸ਼ੇ ਤੇ ਜਿਹੜਾ ਕੰਟਰੋਲ ਕੀਤਾ ਜਾਵੇ। ਨਸ਼ੇ ਤੇ ਤਾਂ ਹੀ ਆਪਾਂ ਕੰਟਰੋਲ ਕਰ ਸਕਦੇ ਜੇ ਤੁਹਾਡਾ ਸਾਥ ਆ। ਔਰ ਮੇਰੀ ਵੀ ਜਿਹੜੀ ਆ ਪਿੰਡ ਦੇ ਜਿੰਨੇ ਵੀ ਸਰਪੰਚ ਹੈਗੇ, ਮੇਰੀ ਵੀ ਉਹਨਾਂ ਨੂੰ ਇੱਕ ਅਪੀਲ ਹੈਗੀ ਆ ਕਿ ਸਰਪੰਚ ਜਿਹੜੇ ਆ ਨਾ, ਪਿੰਡ ਵਾਈਜ਼ ਛੋਟੇ ਬੱ- ਜਿਹੜੀ ਪਨੀਰੀ ਆ ਗਈ, ਹੁਣ ਸਾਡੀ ਜਵਾਨ ਹੋ ਰਹੀ ਆ, ਉਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ, ਤਾਂ ਜੋ ਕਿ ਡੇਲੀ ਹੀ ਜਦੋਂ ਆਪਾਂ ਖੇਡਾਂ ਨਾਲ ਜੁੜੇ ਰਵਾਂਗੇ, ਉਹਨਾਂ ਦੀ ਡੇਲੀ ਹੀ ਸਾਡੀ ਕਾਉਂਸਲਿੰਗ ਹੁੰਦੀ ਰਹੇਗੀ, ਤਾਂ ਜੋ ਕਿ ਉਹਨਾਂ ਬੱਚਿਆਂ ਨੂੰ, ਉਹ ਨੌਜਵਾਨ ਪੀੜ੍ਹੀ ਨੂੰ ਆਪਾਂ ਨਸ਼ਿਆਂ ਤੋਂ ਬਚਾ ਸਕੀਏ।